ਦਿੱ ਕੋ ਆ ਜਿਹੜਾ ਕੈਬਨਿਟ ਦੇ ਵਿੱਚ ਫੈਸਲਾ ਲਿਆ ਗਿਆ ਹੈ ਔਰ ਇਹ ਗੱਲ ਕਹੀ ਗਈ ਹੈ ਕਿ ਅਸੀਂ ਆ ਲੋਗਾ ਨੂੰ ਲੋਗਾ ਦੇ ਖੇਤਾਂ ਵਿੱਚੋਂ ਰੇਤ ਚੱਕਣ ਦੀ ਇਜਾਜ਼ਤ دیتی ਹੈ ਯਾਨੀ ਕਿ ਜਿਹੜੀ ਮਿੱਟੀ ਆ ਜਿਹੜੀ ਪਾਣੀ ਦੇ ਨਾਲ ਜਾਂ ਰਿੱਤ ਉਹਨਾਂ ਪਾਣੀ ਦੇ ਨਾਲ ਉਹਨਾਂ ਦੇ ਖੇਤਾਂ 'ਚ ਆ ਗਈ ਹੈ ਉਹਨੂੰ ਚੱਕਣ ਦੀ ਕਿਸਾਨ ਨੂੰ ਮਜਾਜ਼ਤ ਦੇ ਦਿੱਤੀ ਗਈ ਹੈ ਇਹ ਕਿਹੜਾ ਤੁਸੀਂ ਵੱਡਾ تیر ਮਾਰਤਾ ਇਹ ਤਾਂ ਹੱਕ ਹੀ ਬੰਦ ਹੈ ਕਿ ਕਿਸਾਨ ਦੇ ਖੇਤ ਵਿੱਚ ਜਿਹੜੀ ਰੇਤ ਆ ਗਈ ਹੈ ਤੇ ਉਹਰਾ ਕਿਸਾਨ ਹੀ ਉਹਨੂੰ ਵਿਚਾਰੇ ਨੂੰ ਸਵਾਰਨ ਆਸਤੇ ਕਿਉਂਕਿ ਉਹਨੇ ਕਣਕ ਦੀ ਬਜਾਈ ਕਰਨੀ ਹੈ ਇਹ ਆਟੋਮੈਟਿਕਲੀ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਨਾ ਕੇਵਲ ਉਹਰੇ ਜਿਹੜੀ ਫਲੱਡ ਦੇ ਨਾਲ ਰੇਤ ਆਈ ਹੈ ਉਹਰੇ ਆਸਤੇ ਪੱਕੇ ਤੌਰ ਤੇ ਕਿਉਂਕਿ ਆਪਣੀ ਉਹ ਜ਼ਮੀਨ ਦਾ ਮਾਲਕ ਹੈਗਾ ਉਹਰੇ ਆਸਤੇ ਵੀ ਉਹਨੂੰ ਪਰਮਿਸ਼ਨ ਲੈਣੀ ਪੈਂਦੀ ਉਹਰੇ ਆਸਤੇ ਵੀ ਉਹਰੇ ਤੇ ਐਫ ਆਈ ਆਰ ਦਰਜ ਕੀਤੀਆਂ ਜਾਂਦੀਆਂ ਵੀ ਦੂਸਰਾ ਤੁਸੀਂ ਕਿਹਾ ਕਿ 20000 ਰੁਪਏ ਸੀ ਪ੍ਰਤੀ ਏਕੜ ਦੇਣ ਲੱਗੇ ਐ ਕਿੱਲੇ ਦਾ ਭਾਈ ਸਾਹਿਬ 20000 ਏਕੜ ਤਾਂ ਉਹਨੂੰ ਤੇਲ ਨਾਲ ਉਹ ਮਿੱਟੀ ਚੱਕੜੇ ਲੱਗ ਜਾਣਾ ਹੈ ਜਿਹੜੀ ਮਿੱਟੀ ਆ ਗਈ ਔਰ ਇਹ ਖੇਤ ਦੇ ਵਿੱਚ 4-4 ਫੁੱਟ ਜਾਂ 3-3 ਫੁੱਟ ਉਹਨੂੰ ਕਣਕ ਦੀ ਵਜਾਈ ਉਹਨੇ ਕਰਨੀ ਹੈ ਔਰ 60-70000 ਰੁਪਏ ਦਾ ਉਰੀ ਜਿਹੜੀ ਝੋਨੇ ਦੀ ਜਾਨੀ ਕਿ ਚੌੜਾ ਦੀ ਜਿਹੜੀ ਵਜਾਈ ਸੀ ਉਹਰੀ ਸਾਰੀ ਫਸਲ ਬਰਬਾਦ ਹੋ ਗਈ ਹੈ ਅੱਗੇ ਘੜਕ ਦੀ ਬਜਾਈ ਆਸੀ ਉਹ ਨੂੰ ਫੇਰ ਚਾਹੀਦਾ ਤੇ ਚਾਹੀਦਾ ਉਹ ਨੂੰ ਬੀ ਚਾਹੀਦਾ ਮੈਂ ਗਿਆ ਸੀ ਪਰਸੋਂ ਮੈਂ ਤੇ ਬਗੀਲ ਸਾਹਿਬ ਕਿਸੇ ਦੇ ਘਰੇ ਜਿਨ੍ਹਾਂ ਕੋਲੇ 2 ਏਕੜ ਜ਼ਮੀਨ ਠੇਕੇ ਤੇ ਲਈ ਸੀ ਜਿਨ੍ਹਾਂ ਨੇ 2 ਏਕੜ ਆਪਣੀ ਜ਼ਮੀਨ ਸੀ ਤੇ 1 ਏਕੜ ਠੇਕੇ ਤੇ ਲਈ ਸੀ ਔਰ ਪੂਰਾ ਪਰਿਵਾਰ ਕੋਠੇ ਤੇ ਚੜਿਆ ਹੋਇਆ ਸੀਗਾ ਹੁਣ 2 ਏਕੜ ਦਾ ਉਹ ਜ਼ਮੀਨ ਬਰਬਾਦ ਹੋ ਗਈ ਜਿਹੜੀ ਲਈ ਸੀ 3 ਏਕੜ ਠੇਕਿਆ ਦੀ ਹੋ ਗਈ ਜਿਹੜਾ ਠੀਕਾ ਭਰਿਆ ਹੋਇਆ ਸੀਗਾ 70 70 ਸੀ ਸੀ ਹਜ਼ਾਰ ਰੁਪਿਆ ਹੁਣ ਤੁਸੀਂ ਉਹਨੂੰ 20 ਹਜ਼ਾਰ ਰੁਪਿਆ ਦਿਓਗੇ ਹਜੇ ਤਾਂ ਜਦੋਂ ਦਿਓਗੇ ਉਦੋਂ ਪਤਾ ਲੱਗੇਗਾ ਕਿਉਂਕਿ ਤੁਸੀਂ ਕਿਹਾ ਸੀ ਮੁਰਗੀ ਦਾ ਅ ਅੰਡੇ ਦਾ ਬੱਕਰੀ ਦਾ ਮੁਆਵਜ਼ਾ ਦੇਵਾਂਗੇ ਲੇਕਿਨ ਕਿਸੇ ਨੂੰ ਮੁਆਵਜ਼ਾ ਮਿਲਿਆ ਨਹੀਂ ਇੱਕ ਵਾਰੀ ਕਹਿਣ ਨੂੰ ਗੱਲ ਤੁਸੀਂ ਸੁਨੀਹਾ ਲਾਤਾ ਵੀ ਅਸੀਂ ਇਦਾਂ ਮੁਆਵਜ਼ਾ ਦੇਵਾਂਗੇ ਲੇਕਿਨ ਮਿਲਿਆ ਕਿਸੇ ਨੂੰ ਨਹੀਂ ਸੋ ਮੇਰੀ ਬੇਨਤੀ ਹੈ ਕਟੋ ਕਟ 50 ਹਜ਼ਾਰ ਰੁਪਿਆ ਪੰਜਾਬ ਦੀ ਸਰਕਾਰ ਦੇਵੇ ਇਹ ਘੱਟੋ ਘੱਟ 50000 ਰੁਪਇਆ ਕੇਂਦਰ ਸਰਕਾਰ ਦੇਵੇ ਤਦ ਜਾ ਕੇ ਇਹ ਘਾਟਾ ਪੂਰਾ ਹੋਣਾ ਹੈ ਨੁਕਸਾਨ ਪੂਰਾ ਹੋਣਾ ਹੈ ਫਿਰ ਘਰਾਂ ਦਾ ਫਿਰ ਪਸ਼ੂਆਂ ਦਾ ਫਿਰ ਜਿਨ੍ਹਾਂ ਦੇ ਤਰੇੜਾ ਆ ਗਏ ਕਿਉਂਕਿ ਇਹ ਇਹ ਤੋਹਫਾ ਤੁਸੀਂ ਦਿੱਤਾ ਹੈ ਇਹ ਮੈਨ ਮੇਡ ਹੈ ਇਹ ਕੁਦਰਤੀ ਆਫਤ ਅਗਰ ਹੁੰਦੀ ਤਾਂ 25% 25% ਹੀ ਕੇਵਲ ਨੁਕਸਾਨ ਹੋਣਾ ਸੀਗਾ ਲੇਕਿਨ 75% ਜਿਹੜਾ ਨੁਕਸਾਨ ਹੋਇਆ ਉਹ ਪੌਂਗ ਡੈਮ ਪਾਖੜਾ ਡੈਮ ਤੇ ਤੁਸੀਂ ਰਾਬੀ ਨੂੰ ਤਰੀਕੇ ਨਾਲ ਉਹਨਾਂ ਦੇ ਜਿਹੜੇ ਪਾਣੀ ਨੂੰ ਕੰਟਰੋਲ ਕੀਤਾ ਹੁੰਦਾ ਤਾਂ ਸ਼ਾਇਦ ਇਹਨਾਂ ਨੁਕਸਾਨ ਨਾ ਹੁੰਦਾ ਜੇ ਸਮੇਂ ਸਿਰ ਤੁਸੀਂ ਸਫਾਈ ਕੀਤੀ ਹੁੰਦੀ ਡਰੇਨੇਜ ਦੀ ਤਾਂ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਕਿਤੇ ਤੁਸੀਂ ਇਹਨਾਂ ਦਰਿਆਵਾਂ ਦੀ ਖਦਾਈ ਕੀਤੀ ਹੁੰਦੀ ਪੈਸੇ ਲਾ ਕੇ ਤਾਂ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਸੋ ਮੇਰੀ ਬੇਨਤੀ ਹੈ ਕਿ ਇਹ 50000 ਰੁਪਿਆ ਕੀਤਾ ਜਾਵੇ ਅਗਰ ਅਰੋਸਮੈਂਟ ਕਰਨੀ ਹੈ ਔਰ ਨਾਲ ਦੇ ਨਾਲ ਪਸ਼ੂਆਂ ਦਾ ਜਿਹੜੇ ਲੋਕਾਂ ਦੇ ਘਰ ਤੱਕ ਗਏ ਉਹਨਾਂ ਦਾ ਤੇ ਆਹ ਰੇਤ ਚੱਕਣ ਵਾਲਾ ਜਿਹਦਾ ਤੁਸੀਂ ਕੰਮ ਕੀਤਾ ਇਹ ਪੱਕੇ ਤੌਰ ਤੇ ਕਾਨੂੰਨ ਬਣਾਉਣਾ ਚਾਹੀਦਾ ਹੈ ਤਾਂ ਜੋ ਆਪਣੀ ਜ਼ਮੀਨ 'ਚੋਂ ਜਦੋਂ ਮਰਜ਼ੀ ਉਹ ਜਿਹੜੀ ਚੀਜ਼ ਮਰਜ਼ੀ ਚੱਕ ਕੇ ਵੇਚ ਸਕਦਾ ਹੋ